ਅੱਸੀ ਵਿਦਿਆਰਥੀਆਂ ਦਾ ਇੱਕ ਸਮੂਹ ਪਿਕਨਿਕ ਤੇ ਗਿਆ। ਇਸ ਸਮੂਹ ਵਿੱਚ ਵੀਹ ਪ੍ਰਤੀਸ਼ਤ ਵਿਦਿਆਰਥੀ ਲੜਕੀਆਂ ਹਨ ਅਤੇ ਬਾਕੀ ਲੜਕੇ। ਤਾਂ ਪਿਆਰੇ ਬੱਚਿਓ, ਅੱਸੀ ਵਿਦਿਆਰਥੀਆਂ ਦਾ ਸਮੂਹ ਸੀ, ਜਿਨ੍ਹਾਂ ਵਿੱਚੋਂ ਵੀਹ ਪ੍ਰਤੀਸ਼ਤ ਵਿਦਿਆਰਥੀ ਲੜਕੀਆਂ, ਮਤਲਬ ਲੜਕੇ ਕਿੰਨੇ ਹੋਏ? ਅੱਸੀ ਪ੍ਰਤੀਸ਼ਤ ਲੜਕੇ, ਵੀਹ ਪ੍ਰਤੀਸ਼ਤ ਲੜਕੀਆਂ। ਇਸ ਵਿੱਚ ਕਿੰਨੀਆਂ ਹੋਰ ਲੜਕੀਆਂ ਸ਼ਾਮਲ ਕੀਤੀਆਂ ਜਾਣ ਕਿ ਸਮੂਹ ਵਿੱਚ ਲੜਕੇ ਸੱਤਰ ਪ੍ਰਤੀਸ਼ਤ ਹੋ ਜਾਣ? ਪਹਿਲਾਂ ਲੜਕਿਆਂ ਦੀ ਗਿਣਤੀ ਸੀ ਅੱਸੀ ਪ੍ਰਤੀਸ਼ਤ ਤੇ ਹੁਣ ਕਿੰਨੇ ਹੋ ਜਾਣ? ਸੱਤਰ ਪ੍ਰਤੀਸ਼ਤ। ਤਾਂ ਮਤਲਬ ਲੜਕੀਆਂ ਕਿੰਨੀਆਂ ਚਾਹੀਦੀਆਂ ਨੇ ਸਾਨੂੰ? ਤੀਹ ਪ੍ਰਤੀਸ਼ਤ। ਪਹਿਲਾਂ ਅਸੀਂ ਲੜਕੀਆਂ ਦੀ ਗਿਣਤੀ ਕੱਢ ਲੈਂਦੇ ਹਾਂ। ਕੁੱਲ ਵਿਦਿਆਰਥੀ ਸਾਡੇ ਸੀ ਅੱਸੀ ਤੇ ਲੜਕੀਆਂ ਦੀ ਗਿਣਤੀ ਕਿੰਨੀ ਸੀ? ਵੀਹ ਪ੍ਰਤੀਸ਼ਤ। ਅੱਸੀ ਦਾ ਵੀਹ ਪ੍ਰਤੀਸ਼ਤ, ਅੱਸੀ ਗੁਣਾ ਵੀਹ ਪ੍ਰਤੀਸ਼ਤ ਦਾ ਅਸੀਂ ਬਟਾ ਲਾ ਲੈਂਦੇ ਹਾਂ ਸੌ। ਇੱਕ ਜ਼ੀਰੋ ਦੇ ਨਾਲ ਕੱਟ ਗਈ ਇੱਕ ਜ਼ੀਰੋ, ਦੂਜੀ ਜ਼ੀਰੋ ਦੇ ਨਾਲ ਕੱਟ ਗਈ ਦੂਜੀ ਜ਼ੀਰੋ, ਅੱਠ ਦੂਣੀ ਸੋਲਾਂ। ਤਾਂ ਸਮੂਹ ਵਿੱਚ ਲੜਕੀਆਂ ਕਿੰਨੀਆਂ ਸੀ ਪਹਿਲਾਂ? ਸੋਲਾਂ, ਤੇ ਹੁਣ ਸਾਨੂੰ ਚਾਹੀਦੀਆਂ ਨੇ ਤੀਹ ਪ੍ਰਤੀਸ਼ਤ। ਅੱਸੀ ਦਾ ਤੀਹ ਪ੍ਰਤੀਸ਼ਤ ਇਹ ਕਿੰਨਾ ਹੋਣਗੀਆਂ ਲੜਕੀਆਂ? ਅੱਸੀ ਦਾ ਤੀਹ ਪ੍ਰਤੀਸ਼ਤ, ਇਹਦੇ ਬਟਾ ਵੀ ਅਸੀਂ ਸੌ ਲਾ ਲੈਂਦੇ ਹਾਂ। ਇੱਕ ਜ਼ੀਰੋ ਨਾਲ ਇੱਕ ਜ਼ੀਰੋ ਕੱਟ ਗਈ, ਦੂਜੀ ਜ਼ੀਰੋ ਨਾਲ ਦੂਜੀ ਜ਼ੀਰੋ ਕੱਟ ਗਈ, ਅੱਠ ਤੀਏ ਚੌਵੀ। ਮਤਲਬ ਕੀ ਸੀ? ਸੋਲਾਂ ਪਹਿਲਾਂ ਸਾਡੇ ਵਿੱਚ ਹੈਗੀਆਂ ਸੀ, ਸਾਨੂੰ ਚਾਹੀਦੀਆਂ ਚੌਵੀ, ਤਾਂ ਹੋਰ ਲੜਕੀਆਂ ਸਾਨੂੰ ਕਿੰਨੀਆਂ ਚਾਹੀਦੀਆਂ ਨੇ? ਅਸੀਂ ਚੌਵੀ ਦੇ ਵਿੱਚੋਂ ਸੋਲਾਂ ਘਟਾ ਲੈਂਦੇ ਹਾਂ ਤਾਂ ਸਾਨੂੰ ਅੱਠ ਲੜਕੀਆਂ ਹੋਰ ਚਾਹੀਦੀਆਂ ਹਨ।